ਸਸ਼ੀਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਹੋ ਤੁਸੀਂ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਮੁਖੀ ਡਾਕਟਰ ਐਸ.ਪੀ. ਸਿੰਘ ਓਬਰੋਏ ਅੱਜ ਬਠਿੰਡਾ ਵਿਖੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਤੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਣਾ ਕਿਹਾ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਵੱਲੋਂ ਕੁਝ ਸਾਲ ਪਹਿਲਾਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ ਕਿਉਂਕਿ ਜਦੋਂ ਉਨਾਂ ਦੇ ਧਿਆਨ ਦੇ ਵਿੱਚ ਆਉਂਦਾ ਹੈ ਕਿ ਬਹੁਤ ਸਾਰੇ ਲੋਕ ਕੈਂਸਰ ਵਰਗੀਆਂ ਗੰਭੀਰ ਬਿਮਾਰੀਆਂ ਦਾ ਜੂਝ ਰਹੇ ਨੇ ਜਦੋਂ ਇਸ ਪਿੱਛੇ ਦਾ ਕਾਰਨ ਜਾਣਨਾ ਚਾਹਿਆ ਤਾਂ ਪਤਾ ਲੱਗਾ ਹੈ ਕਿ ਬਹੁਤ ਸਾਰੇ ਲੋਕ ਲੈਬਾਰਟਰੀ ਜੋ ਟੈਸਟ ਨਹੀਂ ਕਰਵਾਉਂਦੇ ਤਾਂ ਕਰਕੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਜਿਸ ਤੋਂ ਬਾਅਦ ਕੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ 595 ਗੁਰਪੁਰਬ ਨੂੰ ਮੁੱਖ ਰੱਖਦਿਆਂ ਪਹਿਲੀ ਲੈਬਾਰਟਰੀ ਪਟਿਆਲਾ ਤੇ ਫਿਰ ਸੰਗਰੂਰ ਤੇ ਉਸ ਤੋਂ ਬਾਅਦ 50 ਲੈਬਾਰਟਰੀਜ਼ ਖੋਲੀਆਂ ਗਈਆਂ ਫਿਰ ਹੋਰ 50 ਖੋਲੀਆਂ ਗਈਆਂ ਤੇ ਹੁਣ ਤਕਰੀਬਨ 150 ਦੇ ਕਰੀਬ ਲੈਬਾਰਟਰੀਆਂ ਇਸ ਸਾਲ ਤੱਕ ਖੋਲੀਆਂ ਜਾਣੀਆਂ 11 ਸਟੇਟਾਂ ਦੇ ਵਿੱਚ ਉਹਨਾਂ ਦੇ ਵੱਲੋਂ ਲੈਬਾਰਟਰੀਆਂ ਖੋਲੀਆਂ ਜਾ ਰਹੀਆਂ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਵੱਲੋਂ ਲਗਾਤਾਰ ਲੋੜਵੰਦ ਤੇ ਕਮਜ਼ੋਰ ਲੋਕ ਜੋ ਨੇ ਉਹਨਾਂ ਨੂੰ ਵੱਡੇ ਹਸਪਤਾਲਾਂ ਦੇ ਵਿੱਚ ਜਿਹੜੇ ਮਹਿੰਗੇ ਇਲਾਜ ਨਹੀਂ ਕਰਵਾ ਸਕਦੇ ਉਹਨਾਂ ਨੂੰ ਸਸਤੇ ਰੇਟਾਂ ਤੇ ਇਲਾਜ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਇਸੇ ਦੇ ਚੱਲਦਿਆਂ ਸਰਬੱਤ ਦਾ ਭਲਾ ਚੈਰੀਟੇਬਲ ਟਰਸ ਦੇ ਵੱਲੋਂ ਹੁਣ ਟੈਸਟ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਬੀਕਰ ਨੇਰ ਤੱਕ ਦੇ ਵਿੱਚ ਜਿਹੜੀ ਲੈਬਾਰਟਰੀਓ ਸਥਾਪਿਤ ਕਰ ਦਿੱਤੀ ਗਈ ਉਹ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਬਹੁਤ ਸਾਰੇ ਲੋਕ ਅਮੀਰ ਨੇ ਪਰ ਇਸ ਤਰ੍ਹਾਂ ਸੇਵਾ ਨਹੀਂ ਕਰਦੇ ਤਾਂ ਉਹਨਾਂ ਨੇ ਕਿਹਾ ਕਿ ਫਿਲਮ ਇੰਡਸਟਰੀ ਦੇ ਵਿੱਚ ਵੀ ਕੁਝ ਲੋਕ ਨੇ ਜਿਨ੍ਹਾਂ ਕੋਲ ਬਹੁਤ ਸਾਰਾ ਪੈਸਾ ਹੈ ਤੇ ਉਹ ਗਿਣਤੀ ਲੋਕ ਨੇ ਜੋ ਦੋ ਟਾਈਮ ਦੀ ਰੋਟੀ ਵੀ ਮੁਸ਼ਕਲ ਦੇਣਾ ਖੋਂਦੇ ਨੇ ਤਾਂ ਉਹਨਾਂ ਨੇ ਕਿਹਾ ਕਿ ਟੈਸਟ ਕੋਰੋਨਾ ਹੈ ਬੜੀ ਵੱਡੀ ਸਮੱਸਿਆ ਹੈ ਜਿਸ ਨੂੰ ਲੈ ਕੇ ਮਹਾਰਾਸ਼ਟਰ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਲੈਬਾਰਟਰੀਆਂ ਖੋਲੀਆਂ ਜਾ ਰਹੀਆਂ ਨੇ ਉਹਨਾਂ ਨੇ ਕਿਹਾ ਕਿ ਬਠਿੰਡਾ ਦੇ ਵਿੱਚ 6 ਲੈਬਾਰਟਰੀਜ਼ ਪਹਿਲਾਂ ਤੋਂ ਚੱਲ ਰਹੀਆਂ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ 3 ਕਲੈਕਸ਼ਨ ਸੈਂਟਰ ਖੋਲੇ ਗਏ ਨੇ ਤੇ ਅੱਜ ਵਿਸ਼ੇਸ਼ ਤੌਰ ਤੇ ਭਾਈ ਮਤੀਦਾਸ ਨਗਰ ਗੁਰਦੁਆਰਾ ਸਾਹਿਬ ਦੇ ਵਿੱਚ ਕਲੈਕਸ਼ਨ ਸੈਂਟਰ ਦਾ ਉਦਘਾਟਨ ਕਰਨ ਦੇ ਲਈ ਡਾਕਟਰ ਐਸ.ਪੀ ਸਿੰਘ ਉਪਰੋਏ ਪਹੁੰਚੇ ਨੇ ਵਿਸ਼ੇਸ਼ ਤੌਰ ਤੇ ਮੀਡੀਆ ਨਾਲ ਗੱਲਬਾਤ ਕਰਦੇ ਆ ਉਹਨਾਂ ਨੇ ਹੈਲਪਲਾਈਨ ਨੰਬਰ ਵੀ ਦੱਸੇ ਨੇ ਉਹਨਾਂ ਕਿਹਾ ਕਿ ਸਰਬਤ ਦਾ ਪਲਾ ਚੈਰੀਟੇਬਲ ਟਰਸ ਦੇ ਵੱਲੋਂ ਕਈ ਤਰ੍ਹਾਂ ਦੀ ਸਹੂਲਤ ਜਿਹੜੀ ਉਹ ਦਿੱਤੀ ਜਾ ਰਹੀ ਹੈ ਤੁਸੀਂ ਟਰਸ ਦੇ ਮੈਂਬਰਾਂ ਦੇ ਨਾਲ ਇਹਨਾਂ ਹੈਲਪਲਾਈਨ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ ਤੇ ਮਦਦ ਲੈ ਸਕਦੇ ਹੋ ਸਰਬਤ ਦਾ ਪਲਾ ਚੈਰੀਟੇਬਲ ਟਰਸਟ ਵੱਲੋਂ ਇੱਕ ਮਹਿੰਮ ਸ਼ੁਰੂ ਕੀਤੀ ਗਈ ਸੀ ਕੁਝ ਸਾਲ ਪਹਿਲਾਂ ਉਹਨਾਂ ਵਾਸਤੇ ਕਿ ਜਿਹੜੇ ਲੋਕ ਟੈਸਟ ਨਿਕਰਾ ਪਾਉਂਦੇ ਜਦੋਂ ਟਰਸਟ ਨੇ ਸਰਵੇ ਕੀਤਾ ਤਾਂ ਇਹ ਦੇਖਣ ਚ ਆਇਆ ਕਿ ਇੱਕਦਮ ਨਿਊਜ਼ ਆ ਜਾਂਦੀ ਹੈ ਕਿਸੇ ਨੂੰ ਹਾਰਟ ਅਟੈਕ ਹੋ ਗਿਆ ਕਿਸ ਦੀ ਕਿਡਨੀ ਫੇਲ ਹੋ ਗਈਆਂ ਕਈਆਂ ਨੂੰ ਬਲੱਡ ਕੈਂਸਰ ਹੈ ਜਾਂ ਕੈਂਸਰ ਇਹੋ ਜਿਹੀ ਹੋ ਗਈ ਕਿ ਜਿਹੜੀ ਲਾਸਟ ਸਟੇਜ ਤੇ ਹੈ ਕਾਰਨ ਇਹ ਸੀ ਕਿ ਕੋਈ ਟੈਸਟ ਨਹੀਂ ਸੀ ਕਰਾਉਂਦੇ ਪੇਰਸੀ ਟੀਚਰ ਮੇਥਿਆ ਹੈ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਗੁਰਪੁਰਬ ਤੇ ਅਸੀਂ 50 ਲਾਬੋਟਰੀਆਂ ਖੋਲਣ ਦਾ ਇੱਕ ਸੀਨੀਅਰ ਨਾ ਲਿਆ ਤਸ ਨਹੀਂ ਸੋ ਪਹਿਲੀ ਲੈਬੋਰੀ ਜਿਹੜੀ ਅਸੀਂ ਪਟਿਆਲਾ ਤੇ ਸੰਗਰੂਰ ਇਹ ਦੋ ਲਾਬੋਟਰੀਆਂ ਪਹਿਲਾਂ ਖੁੱਲੀਆਂ ਗਈਆਂ ਉਸ ਤੋਂ ਬਾਅਦ 50 ਲਾਬੋਟਰੀਆਂ ਪੂਰੀਆਂ ਹੋ ਗਈਆਂ ਫਿਰ 50 ਹੋਰ ਖੁੱਲੀਆਂ ਗਈਆਂ ਸੋ ਹੁਣ 150 ਅਸੀਂ ਅੱਜ ਪੂਰੀ ਕਰਦੇ ਆਂਗੇ ਪਹਿਲਾਂ ਅਸੀਂ ਪੰਜਾਬ ਨੂੰ ਕਵਰ ਕੀਤਾ ਫਿਰ ਹਰਿਆਣਾ ਹਿਮਾਚਲ ਚੰਡੀਗੜ੍ਹ ਦਿੱਲੀ ਜਾਂ ਹੋਰ ਸਾਰੀਆਂ 11 ਸਟੇਟਾਂ ਅਸੀਂ ਕਵਰ ਕੀਤੀਆਂ ਰਾਜਸਥਾਨ 'ਚ ਅਸੀਂ ਤਕਰੀਬਨ ਬਿਕਾਨੇਰ ਤੱਕ ਅਸੀਂ ਪਹੁੰਚ ਗਏ ਆਂ ਸੋ ਇਹ ਪੰਜ ਲਵੋਟਰੀਜ਼ ਆਲਰੇਡੀ ਖੁੱਲ ਚੁਕੀਆਂ ਨੇ ਤੇ ਪੰਜ ਅਸੀਂ ਹੋਰ ਖੁੱਲਣ ਜਾ ਰਹੇ ਆ ਸੋ 10 ਲਵੋਟਰੀ ਉੱਥੇ ਹੋ ਗਈਆਂ ਸੋ ਟੋਟਲ ਪਹਿਲਾਂ 150 ਹੈ ਜੇ ਇਹ ਵੀ ਪੂਰੀ ਕਰਾਂਗੇ ਬਠਿੰਡਾ ਡਿਸਟ੍ਰਿਕਟ ਦੀ ਗੱਲ ਕਰੀਏ ਤੇ ਤਕਰੀਬਨ ਸਾਡੀਆਂ ਇੱਥੇ 6 ਲਵੋਟਰੀਜ਼ ਆਲਰੇਡੀ ਚੱਲ ਰਹੀਆਂ ਨੇ ਤੇ ਤਿੰਨ ਕਲੈਕਸ਼ਨ ਸੈਂਟਰ ਚੱਲ ਰਹੇ ਨੇ ਅੱਜ ਸ਼ਹੀਦ ਭਾਈ ਮਤੀ ਦਾਸ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਕਲੈਕਸ਼ਨ ਸੈਂਟਰ ਖੋਲਿਆ ਗਿਆ ਸੋ ਅੱਜ ਉਹ ਉਹਦਾ ਇਨਕੂਰੇਸ਼ਨ ਕੀਤਾ ਗਿਆ ਤੇ ਬੜਾ ਅੱਛਾ ਰਿਸਪੌਂਸ ਮਿਲ ਰਿਹਾ ਤੇ ਇਨ ਫਿਊਚਰ ਆਲਸੋ ਅਸੀਂ ਤਕਰੀਬਨ ਪੰਜ ਸਾਡੀਆਂ ਹੋਰ ਲਵੋਟਰੀਆਂ ਜਿਹ ਉਸੀ ਦਿੱਤੀਆਂ ਨੇ ਜਿਹੜੀ ਸਾਡੇ ਕੋਲ ਰਿਕੁਐਸਟ ਆ ਚੁੱਕੀ ਹੈ ਡਿਸਟ੍ਰਿਕਟ ਮਠੰਡਾ ਦੇ ਵਿੱਚ ਸੋ ਟੋਟਲ ਮਨ ਲਾ ਕੇ ਕਲੈਕਸ਼ਨ ਸੈਂਟਰ ਤੇ ਜਿਹੜੀਆਂ ਸਾਡੀਆਂ ਫੁੱਲ ਲੈਬਸ ਹੈਗੀਆਂ ਨੇ ਤਕਰੀਬਨ 18 ਤੋਂ ਲੈ ਕੇ 20 ਦੇ ਗਿਣ ਤੇ ਜਿਹੜੀ ਹੈ ਸਿਰਫ ਇੱਥੇ ਸਿਰਫ ਮਠੰਡਾ ਚ ਹੋ ਜੇਗੀ ਸੋ ਮਹਾਰਾਸ਼ਟਰ ਤਾਂ ਕਰ ਅਸੀਂ ਇੱਕ ਹੰਡਰ ਰਿਕੁਐਸਟ ਆਈ ਸੀ ਹੁਣ ਮਹਾਰਾਸ਼ਟਰ ਫਿਲਮ ਇੰਡਸਟਰੀ ਦੀ ਅਸੀਂ ਸਾਰੇ ਜਾਣਦੇ ਹਾਂ ਕਿ ਫਿਲਮ ਇੰਡਸਟਰੀ ਬੜੀ ਅਮੀਰ ਹੈ ਬੜਾ ਪੈਸਾ ਉਹਨਾਂ ਕੋਲ ਲੇਕਿਨ ਉਹ ਚੰਦ ਬੰਦਿਆਂ ਕੋਲ ਹੀ ਪੈਸਾ ਹੈ ਸਾਰਿਆਂ ਕੋਲ ਨਹੀਂ ਹੈ ਜਦੋਂ ਮੈਨੂੰ ਇਹ ਨਿਊਜ਼ ਪਤਾ ਲੱਗੀ ਕਿ ਉੱਥੇ ਉਹਨਾਂ ਨੇ ਜਿਨ੍ਹਾਂ ਨੂੰ ਦੋ ਟਾਈਮ ਦੀ ਰੋਟੀ ਵੀ ਨਹੀਂ ਨਸੀਬ ਨਹੀਂ ਹੈ ਤੇ ਇਲਾਜ ਦਾ ਖਰਚੀ ਕਰਾਣਾ ਹੈ ਸੋ ਉੱਥੋਂ ਫਿਰ ਕੁਝ ਵੀਰਚਰਾਂ ਦੀ ਕਾਫੀ ਜ਼ਿਆਦਾ ਗਿਣਤੀ ਵਿੱਚ ਆਈ ਤੇ ਟੈਸਟ ਵਾਸਤੇ ਆਈ ਕਿ ਟੈਸਟ ਕਰਾਏ ਜਾਣ ਕੁਝ ਪੈਂਸ਼ਨਾਂ ਵਾਸਤੇ ਆਈ ਕਿ ਜਿਹੜੇ ਇਹੋ ਜਿਹੇ ਐਕਟਰ ਨੇ ਜਿਹੜੇ ਕਿ ਜਦੋਂ ਟਾਈਮ ਸੀ ਅੱਛਾ ਉਹਨਾਂ ਨੇ ਪੈਸਾ ਕਮਾਇਆ ਲੇਕਿਨ ਅੱਜ ਜੋ ਭੁੱਖੇ ਮਰ ਰਹੇ ਆ ਸੋ ਉਹਨਾਂ ਵਾਸਤੇ ਵੀ ਅਸੀਂ ਚਾਰ ਨਵੋਟਰੀ ਜਿਹੜੀਆਂ ਉਹ ਵੀ ਅਸੀਂ ਅਗਲੇ ਮਹੀਨੇ ਤੋਂ ਸ਼ੁਰੂ ਕਰ ਰਹੇ ਆ ਉਹ ਫੋਨਾਂ ਤੇ ਜਾ ਰਹੇ ਦੇਖੋ ਐਜ਼ ਹੀ ਸਾਡਾ ਟਿਚਰ 150 ਦਾ ਹੈ ਜਿਸ ਚ ਅਸੀਂ 12 ਸਕੇਟਾਂ ਜਿਹੜੀਆਂ ਅਸੀਂ ਕਵਰ ਕਰ ਰਹੇ ਆ ਇਸ ਤੋਂ ਅੱਗੇ ਵਧਦਾ ਹੀ ਜਾ ਰਿਹਾ ਸਾਰਾ ਇਹ ਮੇਰੀ ਕੋਸ਼ਿਸ਼ ਇਹ ਹੈ ਕਿ ਜਦੋਂ ਪੰਜਾਬ ਚ ਅਸੀਂ ਕੀਤਾ ਕਿ ਹਰ 20-25 ਕਿਲੋਮੀਟਰ ਬਾਅਦ ਸਾਡੀਆਂ ਲੈਬਾਰਟਰੀਸ ਹੈਗੀਆਂ ਨੇ ਜਿਸ ਤਰ੍ਹਾਂ ਅਸੀਂ ਪਹਿਲਾਂ ਸ਼ੁਰੂ ਕੀਤਾ ਸੀ ਕਿ ਸਾਡੇ ਡਾਇਲਿਸਿਸ ਸੈਂਟਰ ਅਸੀਂ ਖੋਲ੍ਹਣਾ ਸ਼ੁਰੂ ਕੀਤੇ ਸੀਗੇ ਫਿਰ 240 ਦੇ ਕਰੀਬ ਸਾਡੀਆਂ ਡਾਇਲਿਸਿਸ ਮਸ਼ੀਨਾਂ ਲੱਗੀਆਂ ਹੋਈਆਂ ਨੇ ਉਹ ਸੀ ਉਹ ਮੈਂ ਜਿੱਥੇ ਅਸੀਂ ਵੀ ਜਿੰਨਾ ਪਹਿਲਾਂ 100 ਕਿਲੋਮੀਟਰ ਦੇ ਆਉਣਾ ਪੈਂਦਾ ਸੀ ਲੋਕਾਂ ਨੂੰ ਡਾਇਲਿਸਿਸ ਕਰਾਣ ਲਈ ਅਸੀਂ ਇਹ ਏਰੀਆ ਘਟਾ ਕੇ ਅਸੀਂ 20-25 ਕਿਲੋਮੀਟਰ ਦਾ ਏਰੀਆ ਐਸੇ ਕਰਤਾ ਹੈ ਹਰ 20-25 ਕਿਲੋਮੀਟਰ ਤੋਂ ਡਾਇਲਿਸਿਸ ਹੋ ਜਾਂਦਾ ਹੈ ਇਸੇ ਤਰ੍ਹਾਂ ਸਾਡੀਆਂ ਲੈਬਾਰਟਰੀਆਂ ਦਾ ਵੀ ਇਹੀ ਹੈ ਕਿ ਲੈਬਾਰਟਰੀਆਂ ਅਸੀਂ ਤਕਰੀਬਨ ਕਵਰ ਕਰ ਚੁੱਕੇ ਹਾਂ ਤੇ ਹੁਣ ਬਾਕੀ ਦੇ ਸਟੇਟਾਂ ਦੇ ਬਸੇ ਵਧ ਰਹੇ ਹਾਂ ਸੀ ਦੇਖੋ ਜਦੋਂ ਜਿਨ੍ਹਾਂ ਦਿਨਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 17 ਭਾਰਤੀਆਂ ਨੂੰ ਫਾਂਸੀ ਦੀ ਸਜ਼ਾ ਹੋ ਗਈ ਸੀ 2010 ਦੀ ਗੱਲ ਹੈ ਔਰ ਉਦੋਂ ਬਹੁਤ ਪੈਸਾ ਦੇਣਾ ਪਿਆ ਸੀ ਬਲੱਡ ਮਨੀ ਦੇ ਕੇ ਅਸੀਂ ਉਹਨਾਂ ਦੀ ਫਾਂਸੀ ਮਾਫ ਕਰਾ ਕੇ ਲੈ ਕੇ ਆਇਆ ਸੀ ਮੈਂ ਉਹਨਾਂ ਦੀ ਗਿਣਤੀ ਵਧਦੇ ਵਧੇ ਤਕਰੀਬਨ 142 ਲੋਕਾਂ ਦੀ ਫਾਂਸੀ ਹੁਣ ਤੱਕ ਮਾਫ ਹੋ ਚੁੱਕੀ ਹੈ ਜਦੋਂ ਪਿੰਡ ਜਾਣ ਦਾ ਮੌਕਾ ਮਿਲਿਆ ਤੇ ਉਦੋਂ ਸਾਡਾ ਥੋੜਾ ਜਿਹਾ ਇੱਕਦਮ ਹਿਲਾਬੜ ਜਿਹੀ ਹੋਈ ਮਤਲਬ ਕਿ ਨਾ ਸਰੀਰ ਜਿੱਦਾਂ ਕਹਿੰਦੇ ਨੇ ਕਿ ਹਿਲ ਜਾਂਦਾ ਬੰਦਾ ਇੱਕ ਕਹਿੰ ਕਿ ਯਾਰ ਅਸੀਂ ਤੇ ਆਪਣਾ ਇੰਜੋਏ ਕਰ ਰਹੇ ਆ ਬਿਜ਼ਨਸ ਸਾਡੇ ਚੱਲ ਰਹੇ ਨੇ ਲੇਖੇ ਪਿੰਡਾਂ ਜੰਨੀ ਬੁਰੀ ਹਾਲਤ ਆ ਲੋਕਾਂ ਨੂੰ ਨਜ਼ਰ ਨਹੀਂ ਆ ਰਿਹਾ ਕੋਈ ਇਲਾਜ ਨਹੀਂ ਕਰਾ ਰਿਹਾ ਕੋਈ ਟੈਸਟ ਨਹੀਂ ਕਰਾ ਰਿਹਾ ਲੋਕੀ ਉਸਰੇ ਮਰੀ ਜਾ ਰਹੇ ਨੇ ਅੱਖਾਂ ਤੋਂ ਨਜ਼ਰ ਨਹੀਂ ਆ ਰਿਹਾ ਉਹਨਾਂ ਨੂੰ ਫਿਰ ਅਸੀਂ ਜਿਹੜੇ 5-7 ਮੇਨ ਪ੍ਰੋਜੈਕਟਸ ਸੀ ਸਾਡੇ ਉਹ ਅਸੀਂ ਪਹਿਲਾਂ ਸ਼ੁਰੂ ਕੀਤੇ ਜਿਸ ਦਾ ਸਭ ਤੋਂ ਪਹਿਲਾਂ ਅੱਖਾਂ ਦੇ ਕੰਮ ਹੁਣ ਤੱਕ ਸਾਡੇ ਤਕਰੀਬਨ 670 ਦੇ ਕਰੀਬ ਸਾਡੇ ਕੈਮਤ ਲੱਜੁਕੇ ਨੇ ਔਰ ਸਵਾ ਲੱਖ ਤੋਂ ਉੱਤੇ ਜਿਹੜੇ ਅੱਖਾਂ ਦੇ ਆਪਰੇਸ਼ਨ ਕਰਕੇ ਅਸੀਂ ਲੈਂਸ ਫਰੀ ਬਣ ਚੁੱਕੇ ਹਾਂ ਫਿਰ ਡਾਇਲਸਿਸ ਸੈਂਟਰ ਹੋ ਗਿਆ ਸੋ ਇਸ ਤਰੀਕੇ ਨਾਲ ਲੈਬੋਰੀ ਦੀ ਲੋਡ ਮੈਂ ਜਰੂਰ ਸਮਝੀ ਕਿ ਇਹ ਜਿਹੜੀਆਂ ਹਦਾਇਤ ਸੇ ਖੋਲੀਆਂ ਜਾਂ ਤਕਰੀਬਨ 1 ਲੱਖ ਪੇਸ਼ੈਂਟ ਹਰ ਸਾਲ ਹਰ ਮਹੀਨੇ ਸਾਡੀਆਂ ਲੈਬੋਰੀ ਦਾ ਫਾਇਦਾ ਉਠਾ ਰਹੇ ਆ ਪਿਛਲੇ ਸਾਲ ਸਾਡੀ ਜਿਹੜੀ ਕੈਲਕੂਲੇਸ਼ਨ ਸੀ ਅਸੀਂ 12 ਲੱਖ ਪੇਸ਼ੈਂਟ ਨੇ ਫਾਇਦਾ ਉਠਾਇਆ ਇਹਨਾਂ ਦੇ ਰੇਟਾਂ ਤੇ ਉਹ ਰੇਟ ਤੁਸੀਂ ਦੇਖੇ ਹੋਣਗੇ ਮਾਰਕੀਟ ਤੋਂ 10% ਤੇ ਆ ਕਿਤੇ ਵੀ ਇਹ ਪੂਰੇ ਦੇਖ ਲਓ ਤੁਸੀਂ ਇੰਡੀਆ ਚ ਦੇਖ ਲ ਸਾਡੇ ਹਰ ਸੈਂਟਰ 'ਚ ECG ਜੀ 20 ਰੁਪਏ ਜਾਂ ਕੁਝ ਟੈਸਟ ਅਸੀਂ ਫ੍ਰੀ ਕਰਦੇ ਆਂ ਬਾਕੀ ਟੈਸਟ ਵੀ ਜੇ ਕੋਈ ਜਿਦਾ ਬੋਡੀ ਦਾ ਫੁੱਲ ਟੈਸਟ ਨੇ ਸਾਡੇ 3-4000 ਜਿਹੜਾ ਟੈਸਟ ਹੁੰਦਾ 350 320 ਜਾਂ 350 ਰੁਪਏ 'ਚ ਟੈਸਟ ਕੀਤੇ ਜਾਂਦੇ ਨੇ ਸੋ ਮਕਸਦ ਸਾਡਾ ਸਰਵੇ ਹੀ ਹੈ कि ਜਿਹੜਾ ਉਹ ਗਰੀਬ ਪੇਸ਼ੈਂਟ ਜਿਹੜਾ ਇਲਾਜ ਨਹੀਂ ਕਰਾ ਸਕਦਾ ਟੈਸਟ ਨਹੀਂ ਕਰਾ ਸਕਦਾ ਉਹ ਸਾਡੇ ਲੈਬੋਰਟਰੀ 'ਚ ਟੈਸਟ ਕਰਾਵੇ ਉਸ ਤੋਂ ਬਾਅਦ ਫਾਰਮ ਭਰੇ ਤੇ ਅਸੀਂ ਫਿਰ ਅਸੀਂ ਮੈਡੀਕਲ ਹੈਲਪ ਵੀ ਕਰਦੇ ਹਾਂ ਮੈਡੀਕਲ ਪੈਨਸ਼ਨ ਵੀ ਲਾਂਦੇ ਹਾਂ ਕਿਸੇ ਨੂੰ ਮੰਥਲੀ ਮੈਡੀਸਿਨ ਚਾਹੀਦੀ ਹੈ ਉਹਦੀ ਪੈਨਸ਼ਨ ਤੇ ਜੇ ਕਿਸੇ ਨੇ ਵਨ ਟਾਈਮ ਕੋਈ ਆਪਰੇਸ਼ਨ ਕਰਾਉਣਾ ਚਾਹੇ ਕੋਈ ਵੀ ਆਪਰੇਸ਼ਨ ਕਰੀਟ ਕਰਨਾ ਹੋਵੇ ਤੇ ਉਹਦੇ ਲਈ ਅਸੀਂ 20000 ਤੋਂ ਲੈ ਕੇ 50000 ਤੱਕ ਸਾਡੀ ਰਾਸ਼ੀ ਹੈ ਇੱਕ ਪੇਸ਼ੈਂਟ ਦੇ ਜਿਹੜੀ ਅਸੀਂ ਉਹਨਾਂ ਨੂੰ ਦਿੰਦੇ ਹਾਂ ਸੋ ਮੈਡੀਕਲ ਫੈਸਿਲਿਟੀਜ਼ ਅਸੀਂ ਕਾਫੀ ਜੜੀ ਹੈ ਉੱਤੇ ਜ਼ਿਆਦਾ ਜ਼ੋਰ ਲਾਇਆ ਹੋਇਆ ਹੈ ਅੱਜ ਕਿਉਂਕਿ ਮੈਡੀਕਲ ਦਾ ਅਸੀਂ ਆਏ ਆ ਲੈਬੋਰੀ ਤੋਂ ਅਸੀਂ ਮੈਡੀਕਲ ਤੇ ਜ਼ਿਆਦਾ ਗੱਲ ਕਰਾਂਗੇ ਆਦਰਵਾਇਸ ਸਾਡਾ ਸਿੱਖਿਆ ਦੇ ਉੱਤੇ ਸਾਡਾ ਬਹੁਤ ਜ਼ਿਆਦਾ ਅਸੀਂ ਕੰਮ ਕਰ ਰਹੇ ਹਾਂ ਜੀ ਤਾਂ ਕਈ ਸਾਡੇ 31 32 ਪ੍ਰੋਜੈਕਟ ਨੇ ਜਿਹੜੇ ਅਸੀਂ ਕਰ ਰਹੇ ਹਾਂ ਅਸੀਂ ਤਾਂ ਇੱਕ ਵਾਰੀ ਗੰਭੀਰ ਬਿਮਾਰੀ ਆ ਕੋਈ ਲੈਕ ਆਫ ਨਹੀਂ ਕਰ ਸਕੋਗਾ ਆ ਜੀ ਉਹ ਤਾਂ ਤੁਹਾਨੂੰ ਲਾ ਕੇ ਮੈਂ ਉਹ ਹੀ ਦੱਸ ਕੇ ਆਟਿਆਂ ਜੀ ਕਿ ਉਹਦਾ ਜਿਹੜਾ ਇਲਾਜ ਹੈਗਾ ਨਾ ਸਾਡੇ ਡਾਕਟਰ ਬੈਠੇ ਹੋਏ ਆ ٹرسٹ ਦੇ ਵਿੱਚ ਉੱਥੇ ਹੈੱਡ ਆਫਿਸ ਦੇ ਵਿੱਚ ਉਹ ਬੰਦਾ ਉੱਥੇ ਆਏਗਾ ਫਾਰਮ ਭਰੇਗਾ ਉਹਦੇ ਇਲਾਜ ਲਈ ਆਪਾਂ ਜਿਹੜਾ ਪੂਰਾ ਜੋ ਵੀ ਕਰ ਸਕਦੇ ਆ ਅਸੀਂ ਕਈ ਔਰ ਮੈਡੀਸਨ ਤੇ ਮੈਡੀਸਨ ਦਿੰਦੇ ਆ ਮੰਥਲੀ ਬੇਸ ਤੇ ਹੁੰਦੀ ਆ ਅਸੀਂ ਪੈਨਸ਼ਨ ਨਾ ਦਿੰਦੇ ਆ ਕਿਸੇ ਨੂੰ 1000 ਦੀ ਦਵਾਈ ਕਿਸੇ ਨੂੰ 2000 ਦੀ ਕਿਸੇ ਨੂੰ ਇਹ ਵੀ 5-5000 ਦੀ ਦਵਾਈ ਲਈ ਹਰ ਮਹੀਨੇ ਦਿੱਤੀ ਜਾਂਦੀ ਆ ਸੋ ਉਹ ਅਸੀਂ ਦਿੰਦੇ ਆ ਸੋ ਅੱਜ ਅਸੀਂ ਇੱਥੇ ਆ ਤੇ ਹੁਣ ਇਸ ਤੋਂ ਪਹਿਲਾਂ ਅੱਜ ਅਸੀਂ ਜਿਹੜਾ ਸਵੇਰੇ ਚੱਲੇ ਆ ਪਟਿਆਲੇ ਤੋਂ ਅਸੀਂ ਚੋਕੇ ਹੋ ਗਿਆ ਮਿਲਿਆਣੀ ਹੋ ਗਿਆ ਤੇ ਮਹਿਰਾਜ ਇਹ ਤਿੰਨਾਂ ਤੇ ਅਸੀਂ ਅਜਲ ਵੋਟਰੀ ਸਪਲ ਕੇ ਆਇਆ ਚੌਥਾ ਕਲੈਕਸ਼ਨ ਸੈਂਟਰ ਹੈ ਇਸ ਤੋਂ ਬਾਅਦ ਅਸੀਂ ਹੁਣ ਬਿਕਨਰ ਜਾ ਰਹੇ ਹਾਂ ਤੇ ਕੱਲ ਸੜੀਆਂ ਰਾਜਸਥਾਨ ਵਿੱਚ ਨੀਆਂ ਸੜੀਆਂ ਦੋ ਲਵੋਟਰੀ ਸੈਗੀਆਂ ਨੇ ਉਹ ਵੀ ਖੋਲ ਕੇ ਆ ਰਹੇ ਹਾਂ ਸਰ ਇਸ ਸਵਾਲ ਨਾਲ ਕੰਪਿਊਟਰ ਚੋਟੀ ਜੀ ਜੀ ਤੁਸੀਂ ਹਸਕਰ ਰਜਿਸਟਰ ਹੁਣ ਟੈਸਟ ਹੋ ਲੰਘੇ ਨੇ ਕੋਈ ਪੇਸ਼ੈਂਟ ਆ ਇਥੇ ਬਚੰਡੇ ਵਿੱਚ ਤੁਹਾਡਾ ਕੰਟੈਕਟ ਕੋਨ ਜਿੰਨੂ ਉੱਪਰ ਇਸ਼ੂਅਲ ਕੰਟੈਕਟ ਬਚੰਡੇ ਵਿੱਚ ਸਾਡੇ ਅਬਰਾਰ ਸਾਹਿਬ ਸਾਡੇ ਪ੍ਰੈਜ਼ੀਡੈਂਟ ਨੇ ਸਾਡੀ ਬੜੀ ਅੱਛੀ ਟੀਮ ਇੱਥੇ ਆਈ ਹੋਈ ਹੈ ਮੁਖਸਰ ਸਾਹਿਬ ਜਾਈ ਹੈ ਸਾਡਾ ਪੰਜਾਬ ਦੇ ਵਿੱਚ ਸਾਡੀਆਂ 30 ਆਫਿਸ ਨੇ ਸਾਡੇ ਔਰ ਇੱਕ ਤਕਰੀਬਨ ਸਾਡਾ 1000 ਤੋਂ ਉੱਤੇ ਮੈਂਬਰ ਸਿਰਫ ਪੰਜਾਬ ਦੇ ਵਿੱਚ ਹੈਗਾ ਜਦੋਂ ਵੀ ਹੋਵੇ ਇਹਨਾਂ ਕੋਲ ਫਾਰਮ ਭਰੇ ਹੋਏ ਨੇ ਇਹਨਾਂ ਨੂੰ ਫਾਰਮ ਦਿਓ ਭਰ ਕੇ ਇਹ ਫਾਰਮ ਇਥੋਂ ਰਿਕਮੈਂਡ ਕਰਕੇ ਸਾਨੂੰ ਹੈੱਡ ਆਫਿਸ ਆਣਗੇ ਉੱਥੇ ਸਾਡੇ ਡਾਕਟਰ ਬੈਠੇ ਨੇ ਸਾਡੀ ਟੀਮ ਹੈ ਹੈਗੀਆਂ ਪੂਰੀਆਂ ਉਹ ਦੇਖ ਕੇ ਤੇ ਕੋਸ਼ਿਸ਼ ਸਾਡੀ ਹੁੰਦੀ ਕਿ 15 ਦਿਨਾਂ ਦੇ ਅੰਦਰ ਅੰਦਰ ਜੇ ਕਿਸੇ ਨੂੰ ਪੈਨਸ਼ਨ ਨਾਣੀ ਹੈ ਜਾਂ ਕੋਈ ਮੈਡੀਕਲ ਹੈਲਪ ਦੇਣੀ ਹੈ ਉਹ ਦਿੱਤੀ ਜਾਵੇ ਤੇ ਜੇ ਕੋਈ ਇਹੋ ਜਿਹਾ ਪੇਸ਼ੈਂਟ ਹੈ ਕਿਸੇ ਨੇ ਆਪਰੇਟ ਕਰਨਾ ਤੇ ਉਹਦਾ ਇਮੀਡੀਏਟਲੀ ਜਿਹੜੀ ਅਸੀਂ ਜਿੰਨੀ ਹੈਲਪ ਦਿਆਂਗੇ ਅਸੀਂ ਹੈਲਪ ਕਰ ਦਿੰਦੇ ਹਾਂ ਸਾਡੀ ਟੀਮ ਤੋਂ ਸਾਡੀ ਟੀਮ ਤੁਹਾਨੂੰ ਦੇ ਦੇਗੀ ਅਸੀਂ ਤੁਹਾਨੂੰ ਅਸੀਂ ਤੁਹਾਨੂੰ ਵਟਸਐਪ ਕਰ ਦੇਾਂਗੇ ਤੁਹਾਡੇ ਵਟਸਐਪ ਤੇ ਸਾਡੇ ਫਾਰਮ ਸਾਰੇ ਹੈਗੇ ਨੇ এডਿਕੇਸ਼ਨ ਫਾਰਮ ਹੈਗੇ ਨੇ ਸਾਡੇ ਵਿੱਡੋ ਪੈਨਸ਼ਨ ਸਕੀਮ ਹੈ ਮੈਡੀਕਲ ਪੈਨਸ਼ਨ ਸਕੀਮ ਹੈ ਸੋ ਘਰ ਬਣਾਉਣ ਦੀ ਸਕੀਮ ਹੈ ਸੋ ਕਾਫੀ ਸਾਡੇ ਫਾਰਮ ਨੇ ਔਨਲਾਈਨ ਹੈਗੇ ਨੇ ਸਾਡੇ ਤੁਸੀਂ ਵੈਸੇ ਵੀ ਜੇ ਸਰਬਦਾ ਭਲਾ ਚੈਰੀਟੇਬਲ ٹرسٹ ਔਨਲਾਈਨ ਜਾਓਗੇ ਤੇ ਉੱਥੋਂ ਤੁਸੀਂ ਫਾਰਮ ਜਿਹੜਾ ਸਾਡੇ ਡਾਊਨਲੋਡ ਕਰ ਸਕਦੇ ਹੋ ਅਦਰਵਾਈਜ਼ ਇੱਥੋਂ ਦੀ ਟੀਮ ਨੂੰ ਫਾਰਮ ਦਿਓ ਤੇ ਉਹ ਤੇ ਉਸੇ ਵੇਲੇ ਭਰ ਕੇ ਸਾਡੇ ਹੈੱਡ ਆਫਿਸ ਭੇਜਣਗੇ ਤੇ ਜੇ ਨਹੀਂ ਵੀ ਕਿਸੇ ਕੋਲ ਹੁੰਦਾ ਜੇ ਕਰਦਾ ਕੋਈ ਵੀ ਪੰਜਾਬ ਦੇ ਵਿੱਚ ਤੁਸੀਂ ਸਿੰਪਲੀ ਜਿਹੜਾ ਇੱਕ ਨੰਬਰ ਹੈ ਮੈਂ ਤੁਹਾਨੂੰ 01752284177 ਉੱਤੇ ਫੋਨ ਕਰਕੇ ਜਿਸ ਡਿਸਟ੍ਰਿਕਟ ਨੂੰ ਤੁਸੀਂ ਬੋਲ ਰਹੇ ਹੋ ਉਹ ਡਿਸਟ੍ਰਿਕਟ ਨੂੰ ਪੁੱਛੋ ਵੀ ਇਹ ਤੋਂ ਫੋਨ ਕਰੋ ਸਾਨੂੰ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਦਾ ਨੰਬਰ ਦੇ ਦਿਓ ਉੱਥੋਂ ਨੰਬਰ ਲੈ ਲਓ ਉਹਨਾਂ ਕੋਲੋਂ ਚਾਹ ਉਹਨਾਂ ਨੂੰ ਕਹਿ ਦਿਓ ਕਿ ਅਸੀਂ ਆਹ ਹੈਲਪ ਲੈਣੀ ਹੈ ਸਾਨੂੰ ਫਾਰਮ ਭੇਜਿਆ ਜਾਵੇ ਤੁਹਾਨੂੰ ਸਾਡੇ ਹੈੱਡ ਆਫਿਸ ਵਿੱਚੋਂ ਉਸੇ ਵੇਲੇ WhatsApp ਆ ਜਾਏਗਾ ਉਹ ਫਾਰਮ ਆ ਜਾਏਗਾ ਤੁਸੀਂ ਫਾਰਮੈਲਟੀਜ਼ ਪੂਰੀ ਕਰਕੇ ਆਣ ਦੀ ਲੋੜ ਨਹੀਂ ਹੈ ਕਿਤੇ ਵੀ ਪਟਿਆਲੇ ਉਹ ਡਿਸਟ੍ਰਿਕਟ ਦੇ ਪ੍ਰੈਜ਼ੀਡੈਂਟ ਨੂੰ ਦੇ ਦਿਓ ਨਹੀਂ ਤਾਂ ਸਿੱਧੇ ਤੁਸੀਂ ਉੱਥੇ ਪਟਿਆਲਾ ਭੇਜ ਸਕਦੇ ਹੋ ਤੇ ਉੱਥੇ ਵੀ ਉਹਨਾਂ ਹੀ ਜਿਹੜਾ ਅਸੀਂ ਅਭਿਲ ਕਰਨੀ ਹੈ